ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਆਂ, ਸੱਚ ਤੇ ਪਹਿਰਾ ਦੇਣਾ, ਸੱਚ ਤੇ ਬੋਲਣਾ, ਪੰਥ ਦੇ ਕੰਮਾਂ 'ਚ ਜਾਵਾਂਗੇ, ਡਟ ਕੇ ਜਾਵਾਂਗੇ। ਜਿਹਦੇ ਲੱਤਾਂ 'ਚ ਜਾਨ ਸਾਨੂੰ ਕੋਈ ਰੋਕ ਕੇ ਦਿਖਾ ਦੇਵੇ। ਦੋ ਬਾਟੇ ਵਾਸਤੇ ਅਸੀਂ ਲੜਦੇ ਆਂ, ਜਾਤ ਪਾਤ ਤੇ ਲੜਦੇ ਆਂ। ਬੜਿਆਂ ਦੇ ਧੌਣ 'ਚ ਕਿੱਲੇ ਨੇ, ਪਰ ਅਸੀਂ ਧੌਣ 'ਚ ਕਿੱਲਾ ਕੱਢਣ ਲਈ ਪੈਦਾ ਹੋਏ ਹਾਂ। ਤੁਸੀਂ ਪੋਸਟ ਪਾ ਰਹੇ ਜੇ ਵੀ ਕੁਝ ਜਥੇਬੰਦੀਆਂ ਵਾਲੇ ਪਤਨੀ ਚੰਦ ਛਿੱਲੜਾਂ ਲਈ ਪੁੱਛਣ ਵਾਲਾ ਹੋਵੇ, ਕੋਈ ਏਡੀ ਜ਼ਮੀਰ ਨਹੀਂ ਵਿਕੀ ਹੋਈ ਕਿਸੇ ਦੀ। ਸਾਨੂੰ ਜਿਹੜੀ ਚੀਜ਼ ਚੰਗੀ ਲੱਗੀ ਅਸੀਂ ਵੇਖੀ, ਉਹਦੀ ਪ੍ਰਮੋਸ਼ਨ ਅਸੀਂ ਕੀਤੀ। ਪਰ ਤੁਸੀਂ ਕਿਸੇ ਨੂੰ ਨਹੀਂ ਇਹ ਗੱਲ ਕਹਿ ਸਕਦੇ। ਤੁਸੀਂ ਇਹ ਦੱਸੋ ਪੰਜਾਬ ਲਈ ਅੱਜ ਤੱਕ ਕਿੰਨਾ ਕੁ ਕੰਮ ਕੀਤਾ? ਤੇ ਪਰ ਪ੍ਰਚਾਰ ਕਰਨਾ ਸੱਚ ਦਾ ਵੀ ਕਰਿਆ ਕਰੋ ਨਾ ਮਾੜਾ ਮੋਟਾ। ਕੱਲੀ ਫਿਲਮ ਦਾ ਵਿਰੋਧ ਕਰਕੇ ਨਹੀਂ ਸਰਦਾ। ਕਈਆਂ ਨੇ ਕਮੈਂਟ ਬੜੇ ਕਰਨੇ ਆ। ਕਮੈਂਟ ਪਤਾ ਕਿਹੜਾ ਕਰਦਾ ਹੁੰਦਾ ਹੈ? ਜਿਹੜੇ ਬੰਦੇ ਦੇ ਲੱਤਾਂ 'ਚ ਜਾਨ ਨਹੀਂ ਹੁੰਦੀ। ਜਿਹਦੀ ਲੱਤਾਂ 'ਚ ਜਾਨ ਹੁੰਦੀ ਨਾ, ਉਹ ਗੇਟ ਦੇ ਅੱਗੇ ਜਾ ਕੇ ਗੰਡਾਸਾ ਲੈ ਕੇ ਖੜ ਜਾਂਦਾ ਹੈ। ਗੱਲ ਕਰਨੀ ਸਾਹਮਣੇ ਆ ਕੇ ਕਰਿਓ। ਵਿਰੋਧ ਕਰਨਾ ਹਰ ਇੱਕ ਚੀਜ਼ ਦਾ ਵਿਰੋਧ ਕਰੋ, ਜਾਤ ਪਾਤ ਦਾ ਵਿਰੋਧ ਕਰੋ, ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਬਣੇ ਪਏ ਉਹਨਾਂ ਦਾ ਵਿਰੋਧ ਕਰੋ। ਤੁਸੀਂ ਇਤਿਹਾਸਕਾਰ ਜੇ, ਤੁਸੀਂ ਢਾਡੀ ਜੇ, ਸੱਚ ਤੇ ਬੋਲਿਆ ਕਰੋ। ਫਿਲਮ ਦਾ ਕੋਈ ਮਸਲਾ ਨਹੀਂ, ਤੁਹਾਡਾ ਦਿਲ ਕਰਦਾ ਵਿਰੋਧ ਕਰੋ, ਪਰ ਸਾਡੇ ਖਿਲਾਫ ਜੇ ਦੁਬਾਰਾ ਪੋਸਟ ਪਾਈ ਫਿਰ ਆਪਣਾ ਹਿਸਾਬ ਲਾ ਲਿਓ। ਫਿਰ ਨਾ ਕਿਉਂ ਫਿਰ ਕੱਲ ਲੋਕਾਂ ਨੂੰ ਕਹਿੰਦੇ ਫਿਰੋਗੇ ਅਸੀਂ ਆਪਸ 'ਚ ਲੜ ਪਏ, ਸਾਡੀ ਬੇਪਤੀ ਹੋ ਗਈ, ਸਾਡੀ ਇੱਜ਼ਤ ਲਹਿ ਗਈ। ਉਹ ਤੁਸੀਂ ਦੇਖਣਾ। ਖਾਲਸਾ ਪੰਥ ਨਹੀਂ ਡਰਦਾ। ਜਿਹਨੇ ਸਾਡੇ ਖਿਲਾਫ ਪੋਸਟ ਪਾਈ ਉਹ ਆਪਣਾ ਹਿਸਾਬ ਲਾ ਕੇ ਪਾਇਓ। ਵਿਸਾਖੀ ਦਾ ਦਿਹਾੜਾ ਹੈ, ਉੱਥੇ ਜਾ ਕੇ ਬੋਲਿਓ ਤੁਸੀਂ ਵੀ ਦੋ ਬਾਟੇ ਹੁੰਦੇ ਅੰਮ੍ਰਿਤ ਦੇ ਸਵਾਦ ਤਾਂ ਆਇਆ, ਪਰ ਤੁਸੀਂ ਨਹੀਂ ਬੋਲਣਾ। ਇਸ ਕਰਕੇ ਦੁਬਾਰਾ ਪੋਸਟ ਨਹੀਂ ਪਾਉਣ ਦੀ ਲੋੜ। ਮੈਨੂੰ ਦੱਸ ਦਿਓ, ਮੈਂ ਤੁਹਾਡੇ ਘਰ ਆਵਾਂਗਾ। ਵਿਚਾਰ ਕਰੋ, ਬਹਿ ਕੇ ਕਰਿਓ, ਨਾਲ ਦੋ ਬਾਟੇ ਵਾਲਿਆਂ ਨੂੰ ਵੀ ਸੱਦ ਲਿਓ, ਕਿਉਂਕਿ ਤੁਸੀਂ ਉਹਨਾਂ ਦੇ ਬੜੇ ਹਮਤਹਿਤੀ ਜੇ, ਉਹਨਾਂ ਦੀ ਸਟੇਜਾਂ 'ਤੇ ਤੁਸੀਂ ਬੋਲਣਾ ਜਾ ਕੇ। ਵਿਸਾਖੀ ਦਾ ਦਿਹਾੜਾ ਆ ਗਿਆ, ਉੱਥੇ ਅੱਧੀਆਂ ਸੰਪਰਦਾਂ ਵੱਲੋਂ ਦੋ ਬਾਟੇ ਚ ਅੰਮ੍ਰਿਤ ਛਕਾਇਆ ਜਾਣਾ ਹੈ। ਸਿੱਖੀ ਦੇ ਪ੍ਰਚਾਰਕੋ ਸਵਾਦ ਤਾਂ ਆਏ, ਉੱਥੇ ਜਾ ਕੇ ਬੋਲਿਓ, ਅਸੀਂ ਬੋਲਾਂਗੇ ਉੱਥੇ। ਹੁਣ ਵੀ ਬੋਲਦੇ ਪਏ ਆ ਵੀ ਦੋ ਬਾਟੇ ਹੁੰਦੇ ਆ, ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਆ। ਬਾਕੀ ਹੋਰ ਤਕਲੀਫ ਲੋਕਾਂ ਨੂੰ ਬੜੀ ਹੈ ਕੈਨੇਡਾ ਅਮਰੀਕਾ ਤੱਕ, ਉੱਥੇ ਵੀ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਆ। ਕਮਾਲੀ ਪਿੰਡ 'ਚ ਤੁਹਾਡੇ 'ਚੋਂ ਇੱਕ ਵੀ ਉੱਥੇ ਨਹੀਂ ਪਹੁੰਚਿਆ। ਜੇ ਕੋਈ ਪਹੁੰਚਿਆ ਬਾਂਹ ਖੜੀ ਕਰੇ।
ਵੀਡੀਓ ਵੀ ਨਹੀਂ ਪਾਈ ਬਾਬਾ ਜੀ ਅੱਜ ਤੱਕ।
ਨਾ ਕੋਈ ਵੀਡੀਓ ਪਈ, ਨਾ ਕੋਈ ਪਹੁੰਚਿਆ। ਸ਼ਰੇਆਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗਾਲਾਂ ਕੱਢੀਆਂ ਸੀ ਉੱਥੇ, ਪੂਰੀ ਦੁਨੀਆ ਨੇ ਨੈੱਟ ਤੇ ਵੇਖਿਆ ਸੀ। ਪਹੁੰਚੇ, ਉਹ ਬੰਦੇ ਦਾ ਸੋਧਾ ਵੀ ਲਾਇਆ ਤੇ ਸਾਰਾ ਕੁਝ ਕੀਤਾ, ਉਹਨਾਂ ਦੇ ਖਿਲਾਫ ਪਰਚਾ ਵੀ ਕਰਾਇਆ ਤੇ ਬੰਦਾ ਸੋਧਿਆ ਵੀ, ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ। ਮਸਤਾਨੇ ਫਿਲਮ ਆਈ, ਮਸਤਾਨੇ ਫਿਲਮ ਦੇ ਵਿੱਚ ਦਾਰੂ ਦੇ ਸੀਨ ਦਿਖਾਏ ਗਏ, ਸ਼ਰਾਬ ਪੀਤੀ, ਮੁਰਗੇ ਵੱਢੇ, ਸਾਰਾ ਕੁਝ ਦੇਖਿਆ ਤੁਸੀਂ, ਆਸ਼ਕੀ ਚੱਲੀ, ਉਹਦਾ ਆਪਾਂ ਕਿਉਂ ਨਹੀਂ ਵਿਰੋਧ ਕੀਤਾ ਪੰਜਾਬ?
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਅਕਾਲ ਫਿਲਮ ਆ, ਉਹਦਾ ਦੋ ਚਾਰ ਨੌਜਵਾਨਾਂ ਵੱਲੋਂ ਬੜਾ ਵਿਰੋਧ ਕੀਤਾ ਜਾਂਦਾ ਹੈ, ਜਿਹਦੇ ਵਿੱਚ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਇਹਨਾਂ ਦਾ ਬੜਾ ਨਾਮ ਕੁਝ ਨੌਜਵਾਨ ਲੈਂਦੇ ਪਏ ਆ ਕਿ ਇਹ ਮੂਵੀ ਚਲਾਉਣ ਦੇ ਹੱਕ ਦੇ ਵਿੱਚ ਨੇ। ਬਾਬਾ ਜੀ, ਤੁਸੀਂ ਦੱਸੋ ਵੀ ਤੁਹਾਡਾ ਨਾਮ ਬਾਰ-ਬਾਰ ਕਿਉਂ ਮੀਡੀਆ ਦੇ ਵਿੱਚ ਆਉਂਦਾ ਪਿਆ, ਕੀ ਗੱਲ ਕੀ ਏ? ਉਹਨਾਂ ਬੰਦਿਆਂ ਬਾਰੇ ਦੱਸੋ ਵੀ ਕਾਹਤੋਂ ਤੁਹਾਡਾ ਵਿਰੋਧ ਕਰਦੇ ਪਏ ਆ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਮੁੱਚੀ ਸੰਗਤ ਨੂੰ ਪਤਾ ਹੈ ਕਿ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਜਿੱਥੇ ਕਿ ਇੱਕ ਅਕਾਲ ਮੂਵੀ ਪੰਜਾਬ ਦੇ ਵਿੱਚ ਲੱਗੀ, ਤੁਹਾਨੂੰ ਪਤਾ ਸਾਰਿਆਂ ਨੂੰ ਨਾ, ਉਹਦਾ ਵਿਰੋਧ ਕਰ ਰਹੇ ਆ ਕੁਝ ਨੌਜਵਾਨ। ਦੇਖੋ, ਸਾਡੀ ਜਥੇਬੰਦੀ ਬਾਬਾ ਰਾਜਾ ਰਾਜ ਸਿੰਘ ਸਾਨੂੰ ਪ੍ਰਮੋਸ਼ਨ ਕੀਤੀ। ਅਸੀਂ ਅਕਾਲ ਮੂਵੀ ਦੀ ਫਿਲਮ ਦੇਖਣ ਗਏ, ਸਾਨੂੰ ਵਧੀਆ ਲੱਗੀ ਤੇ ਅਸੀਂ ਉਹਦੀ ਪ੍ਰਮੋਸ਼ਨ ਕੀਤੀ ਵੀ ਬਹੁਤ ਵਧੀਆ ਮੂਵੀ ਵੇਖਣੀ ਚਾਹੀਦੀ ਹੈ। ਹਾਂ, ਜਿਹੜੇ ਬੰਦੇ ਨੂੰ ਉਹ ਮੂਵੀ ਨਹੀਂ ਚੰਗੀ ਲੱਗਦੀ, ਉਹ ਵਿਰੋਧ ਕਰ ਸਕਦਾ। ਸਾਨੂੰ ਚੰਗੀ ਲੱਗੀ, ਅਸੀਂ ਕਿਹਾ ਵੀ ਬਹੁਤ ਵਧੀਆ, ਵੇਖਣੀ ਚਾਹੀਦੀ ਹੈ। ਉੱਥੇ ਹੀ ਇੱਕ ਨੌਜਵਾਨ ਪੰਜਾਬ ਦਾ ਢਾਡੀ ਆਹ ਦੇਖੋ, ਉਹਨੇ ਪੋਸਟ ਪਾਈ ਆ, ਪ੍ਰਿਤਪਾਲ ਸਿੰਘ ਬਰਗਾੜੀ ਢਾਡੀ ਸਿੰਘ ਆ, ਤੇ ਸ਼ਾਇਦ ਉਹ ਬਾਬਾ ਰਾਜਾ ਰਾਜ ਸਿੰਘ ਦਲ ਦਾ ਸਿੰਘ ਆ, ਪਤਾ ਨਹੀਂ ਉਹਨਾਂ ਦਾ ਸੇਵਾਦਾਰ ਆ, ਤਾਂ ਸਾਰੇ ਵੇਖ ਸਕਦੇ ਪੋਸਟ।
ਪ੍ਰਿਤਪਾਲ ਸਿੰਘ ਬਰਗਾੜੀ, ਫੋਟੋ ਲਾ ਕੇ
ਕਹਿਣ ਦਾ ਇਹ ਮਤਲਬ ਏ ਵੀ ਦੇਖੋ, ਜਿਹਨੂੰ ਚੰਗੀ ਲੱਗਦੀ ਉਹ ਵੇਖ ਸਕਦਾ, ਜਿਹਨੂੰ ਨਹੀਂ ਚੰਗੀ ਲੱਗਦੀ ਨਹੀਂ ਵੇਖ ਸਕਦਾ। ਸਾਨੂੰ ਚੰਗੀ ਲੱਗੀ, ਅਸੀਂ ਜਾ ਕੇ ਉੱਥੇ ਸਾਰੀ ਫਿਲਮ ਦੇਖੀ, ਸਾਨੂੰ ਬਹੁਤ ਚੰਗੀ ਲੱਗੀ, ਪ੍ਰਮੋਸ਼ਨ ਕੀਤੀ। ਜਿਹੜੀਆਂ ਪੋਸਟਾਂ ਪਾਉਣ ਦਾ ਮਤਲਬ ਏ, ਜਿਹਨੇ ਵਿਰੋਧ ਕਰਨਾ ਕਰੋ, ਸਾਡਾ ਮੂਵੀ ਨਾਲ ਕੋਈ ਮਤਲਬ ਨਹੀਂ। ਸਾਨੂੰ ਚੰਗੀ ਲੱਗੀ, ਅਸੀਂ ਦੇਖੀ। ਤੁਸੀਂ ਵਿਰੋਧ ਕਰ ਰਹੇ ਕਰੋ। ਤੁਸੀਂ ਪੋਸਟ ਪਾ ਰਹੇ ਜੇ ਵੀ ਕੁਝ ਜਥੇਬੰਦੀਆਂ ਵਾਲੇ ਪਤਾ ਨਹੀਂ ਚੰਦ ਛਿੱਲੜਾਂ ਲਈ ਪੁੱਛਣ ਵਾਲਾ ਹੋਵੇ, ਕੋਈ ਏਡੀ ਜ਼ਮੀਰ ਨਹੀਂ ਵਿਕੀ ਹੋਈ ਕਿਸੇ ਦੀ। ਸਾਨੂੰ ਜਿਹੜੀ ਚੀਜ਼ ਚੰਗੀ ਲੱਗੀ ਅਸੀਂ ਵੇਖੀ, ਉਹਦੀ ਪ੍ਰਮੋਸ਼ਨ ਅਸੀਂ ਕੀਤੀ। ਤੁਸੀਂ ਦੱਸੋ, ਵਿਰੋਧ ਕਰਨ ਵਾਲੇ ਦੱਸੋ ਕਿਹੜੀਆਂ ਕਿਹੜੀਆਂ ਸੰਸਥਾ ਹੈ? ਐਸਜੀਪੀਸੀ ਸਭ ਕਿੱਡੀ ਵੱਡੀ ਸੰਸਥਾ ਪੰਜਾਬ ਦੀ, ਕਿੱਡੀਆਂ ਕਿੱਡੀਆਂ ਵੱਡੀਆਂ ਨਿਹੰਗ ਸਿੰਘ ਜਥੇਬੰਦੀਆਂ ਹੈ, ਸੰਤ ਸਮਾਜ ਲਾ ਲਓ, ਸਾਰੀ ਦੁਨੀਆ ਲਾ ਲਓ। ਤੁਸੀਂ ਥੋੜੇ ਜਿਹੇ ਨੌਜਵਾਨ ਵਿਰੋਧ ਕਰਦੇ ਜੇ, ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਜਿਹੜੀਆਂ ਤੁਸੀਂ ਪੋਸਟਾਂ ਪਾ ਰਹੇ ਨਾ, ਪਾਓ ਜਿੰਨੀਆਂ ਮਰਜ਼ੀ ਪਾਓ, ਪਰ ਸੱਚ ਤੇ ਪਾਓ। ਤੁਸੀਂ ਢਾਡੀ ਜੇ, ਤੁਸੀਂ ਪ੍ਰਚਾਰਕ ਜੇ, ਕਦੀ ਅੱਜ ਤੱਕ ਤੁਸੀਂ ਪੰਥ ਦਾ ਪ੍ਰਚਾਰ ਕੀਤਾ? ਢਾਈ ਸਾਲ ਤੋਂ ਕੌਮੀ ਇਨਸਾਫ ਮੋਰਚਾ ਚੱਲਦਾ, ਤੁਸੀਂ ਕਿੰਨਾ ਕਿੱਥੇ ਪਹਿਰਾ ਦੇਤਾ ਆ ਕੇ? ਕਦੀ ਕੌਮ ਦੀ ਗੱਲ ਕੀਤੀ? ਕਦੀ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ? ਦੂਜੀ ਗੱਲ, ਪੰਜਾਬ ਦੇ ਵਿੱਚ ਹਰ ਥਾਂ ਤੇ ਜਾਤ ਪਾਤ ਹੁੰਦੀ ਹੈ। ਤੁਸੀਂ ਪ੍ਰਚਾਰਕ ਜੇ, ਕਦੀ ਤੁਸੀਂ ਜਥੇਬੰਦੀਆਂ ਦੇ ਖਿਲਾਫ ਬੋਲੇ? ਹਾਂ, ਤੁਸੀਂ ਪ੍ਰਚਾਰਕ ਸੱਚ ਬੋਲੋ, ਪਰ ਤੁਹਾਡੀਆਂ ਲੱਤਾਂ ਨਹੀਂ ਭਾਰ ਝੱਲਣਗੀਆਂ। ਚੰਗਾ ਭਲਾ ਪਤਾ ਵੀ ਕਈ ਸੰਪਰਦਾਵਾਂ 'ਚ ਦੋ ਬਾਟੇ ਅੰਮ੍ਰਿਤ ਦੇ ਆ, ਬਿਧੀ ਚੰਦ ਲੈ ਜੇ ਬਾਬਾ ਬਕਾਲਾ ਸਾਹਿਬ ਬੁੱਢੇ ਦਲ ਦੇ ਸਵਾਰ ਤਾਂ ਆ। ਸਵੇਰੇ ਤੁਸੀਂ ਵੀਡੀਓ ਪਾਓ ਚੀਜ਼ ਤੇ, ਪ੍ਰੈਸ ਕਾਨਫਰੰਸ ਕਰੋ। ਤੁਸੀਂ ਉਹਨਾਂ ਦੇ ਸਟੇਜਾਂ 'ਚ ਜਾਂਦੇ ਜੇ, ਤੁਸੀਂ ਫ੍ਰੀ ਜਾਂਦੇ ਜੇ, ਉਹਨਾਂ ਕੋਲ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਲੈਂਦੇ ਜੇ। ਤੁਸੀਂ ਨਹੀਂ ਉਹਨਾਂ ਦੇ ਖਿਲਾਫ ਬੋਲੋਗੇ, ਤੁਸੀਂ ਕਿਸੇ ਨੂੰ ਨਹੀਂ ਇਹ ਗੱਲ ਕਹਿ ਸਕਦੇ ਚੰਦ ਛਿੱਲੜਾ। ਤੁਸੀਂ ਇਹ ਦੱਸੋ, ਪੰਜਾਬ ਲਈ ਅੱਜ ਤੱਕ ਕਿੰਨਾ ਕੁ ਕੰਮ ਕੀਤਾ? ਤੁਸੀਂ ਢਾਡੀ ਵੀਰ ਜੇ, ਬੜੀ ਚੜ੍ਹਦੀ ਕਲਾ ਜੇ, ਤੇ ਪਰ ਪ੍ਰਚਾਰ ਕਰਨਾ ਸੱਚ ਦਾ ਵੀ ਕਰਿਆ ਕਰੋ ਨਾ ਮਾੜਾ ਮੋਟਾ। ਕੱਲੀ ਫਿਲਮ ਦਾ ਵਿਰੋਧ ਕਰਕੇ ਨਹੀਂ ਸਰਦਾ। ਇਹਦੇ ਤੋਂ ਕੁਝ ਸਮਾਂ ਪਹਿਲੋਂ ਸਾਰੇ ਧਿਆਨ ਦਿਓ, ਕਈਆਂ ਨੇ ਕਮੈਂਟ ਬੜੇ ਕਰਨੇ ਆ। ਕਮੈਂਟ ਪਤਾ ਕਿਹੜਾ ਕਰਦਾ ਹੁੰਦਾ ਹੈ? ਜਿਹੜੇ ਬੰਦੇ ਦੇ ਲੱਤਾਂ 'ਚ ਜਾਨ ਨਹੀਂ ਹੁੰਦੀ। ਜਿਹਦੀ ਲੱਤਾਂ 'ਚ ਜਾਨ ਹੁੰਦੀ ਨਾ, ਉਹ ਗੇਟ ਦੇ ਅੱਗੇ ਜਾ ਕੇ ਗੰਡਾਸਾ ਲੈ ਕੇ ਖੜ ਜਾਂਦਾ। ਜਿਹੜੇ ਬੰਦੇ ਲੱਤਾਂ 'ਚ ਜਾਨ, ਉਹ ਗੇਟ ਦੇ ਅੱਗੇ ਗੰਡਾਸਾ ਲੈ ਕੇ ਖੜਦਾ, ਨਾ ਕਿ ਉਹ ਕਮੈਂਟਾਂ 'ਚ ਮਾੜਾ ਬੋਲਦਾ ਕਿਸੇ ਨੂੰ। ਕਮੈਂਟ ਨਾ ਕਰਿਓ। ਜਿਹਦੀ ਲੱਤਾਂ ਤੇ ਜਾਨ ਇੱਥੇ ਚੱਲ ਕੇ ਆ ਜਾਓ, ਨਹੀਂ ਤੇ ਸਾਨੂੰ ਘਰ ਸੱਦ ਲਿਓ, ਅਸੀਂ ਆਵਾਂਗੇ। ਵੀ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ, ਮਸਤਾਨੇ ਫਿਲਮ ਆਈ, ਮਸਤਾਨੇ ਫਿਲਮ ਦੇ ਵਿੱਚ ਦਾਰੂ ਦੇ ਸੀਨ ਦਿਖਾਏ ਗਏ, ਸ਼ਰਾਬ ਪੀਤੀ, ਮੁਰਗੇ ਵੱਢੇ, ਸਾਰਾ ਕੁਝ ਦੇਖਿਆ ਤੁਸੀਂ, ਆਸ਼ਕੀ ਚੱਲੀ, ਉਹਦਾ ਆਪਾਂ ਕਿਉਂ ਨਹੀਂ ਵਿਰੋਧ ਕੀਤਾ ਪੰਜਾਬ 'ਚ? ਉਹ ਵੀ ਇੱਕ ਨਾਟਕ ਕੀਤਾ ਉਹਨਾਂ ਨੇ, ਉਹਦੇ 'ਚ ਵੀ ਉਹ ਸਿੰਘ ਬਣੇ, ਉਦੋਂ ਅਸੀਂ ਕਿੱਥੇ ਸੀ? ਹੋਰ ਕਿੰਨੀਆਂ ਮੂਵੀ ਆਈ। ਅਸੀਂ ਨਹੀਂ ਕਹਿੰਦੇ ਵੀ ਅਸੀਂ ਮੂਵੀ ਅਸੀਂ ਸਾਨੂੰ ਇਕੱਲਿਆਂ ਨੂੰ ਚੰਗੀ ਲੱਗਦੀ, ਸਾਨੂੰ ਚੰਗੀ ਲੱਗੀ, ਅਸੀਂ ਦੇਖੀ, ਅਸੀਂ ਪ੍ਰਮੋਸ਼ਨ ਕੀਤੀ। ਪਰ ਪ੍ਰਿਤਪਾਲ ਜੀ, ਜਿਹੜੀਆਂ ਤੁਸੀਂ ਪੋਸਟਾਂ ਪਾ ਰਹੇ ਨਾ, ਪਾਓ ਜਿੰਨੀਆਂ ਮਰਜ਼ੀ ਪਾਓ, ਪਰ ਸੱਚ ਤੇ ਪਾਓ। ਤੁਸੀਂ ਢਾਡੀ ਜੇ, ਤੁਸੀਂ ਪ੍ਰਚਾਰਕ ਜੇ, ਕਦੀ ਅੱਜ ਤੱਕ ਤੁਸੀਂ ਪੰਥ ਦਾ ਪ੍ਰਚਾਰ ਕੀਤਾ? ਢਾਈ ਸਾਲ ਤੋਂ ਕੌਮੀ ਇਨਸਾਫ ਮੋਰਚਾ ਚੱਲਦਾ, ਤੁਸੀਂ ਕਿੰਨਾ ਕਿੱਥੇ ਪਹਿਰਾ ਦੇਤਾ ਆ ਕੇ? ਕਦੀ ਕੌਮ ਦੀ ਗੱਲ ਕੀਤੀ, ਕਦੀ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ? ਦੂਜੀ ਗੱਲ, ਪੰਜਾਬ ਦੇ ਵਿੱਚ ਹਰ ਥਾਂ ਤੇ ਜਾਤ ਪਾਤ ਹੁੰਦੀ ਹੈ। ਤੁਸੀਂ ਪ੍ਰਚਾਰਕ ਜੇ, ਕਦੀ ਤੁਸੀਂ ਜਥੇਬੰਦੀਆਂ ਦੇ ਖਿਲਾਫ ਬੋਲੇ? ਹਾਂ, ਤੁਸੀਂ ਪ੍ਰਚਾਰਕ ਸੱਚ ਬੋਲੋ, ਪਰ ਤੁਹਾਡੀਆਂ ਲੱਤਾਂ ਨਹੀਂ ਭਾਰ ਚੱਲਣਗੀਆਂ। ਚੰਗਾ ਭਲਾ ਪਤਾ ਵੀ ਕਈ ਸੰਪਰਦਾਵਾਂ 'ਚ ਦੋ ਬਾਟੇ ਅੰਮ੍ਰਿਤ ਦੇ ਆ, ਬਿਧੀ ਚੰਦ ਵਾਲੇ ਦੇ, ਬਾਬਾ ਬਕਾਲਾ ਸਾਹਿਬ ਬੁੱਢੇ ਦਲ ਦੇ। ਸਵਾਲ ਤਾਂ ਆ, ਸਵੇਰੇ ਤੁਸੀਂ ਵੀਡੀਓ ਪਾਓ ਇਸ ਚੀਜ਼ ਤੇ, ਪ੍ਰੈਸ ਕਾਨਫਰੰਸ ਕਰੋ। ਤੁਸੀਂ ਉਹਨਾਂ ਦੇ ਸਟੇਜਾਂ 'ਚ ਜਾਂਦੇ ਜੇ, ਤੁਸੀਂ ਫ੍ਰੀ ਜਾਂਦੇ ਜੇ, ਉਹਨਾਂ ਕੋਲ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਲੈਂਦੇ ਜੇ, ਤੁਸੀਂ ਨਹੀਂ ਉਹਨਾਂ ਦੇ ਖਿਲਾਫ ਬੋਲੋਗੇ। ਇੱਥੇ ਥੋੜੇ ਦਿਨ ਪਹਿਲੋਂ ਕਮਾਲੀ ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗਾਲਾਂ ਕੱਢੀਆਂ ਗਈਆਂ ਮਾਵਾਂ ਭੈਣਾਂ ਦੀਆਂ, ਸਾਰਿਆਂ ਨੂੰ ਪਤਾ ਹੈ। ਕਮਾਲੀ ਪਿੰਡ 'ਚ ਤੁਹਾਡੇ 'ਚੋਂ ਇੱਕ ਵੀ ਉੱਥੇ ਨਹੀਂ ਪਹੁੰਚਿਆ। ਜੇ ਕੋਈ ਪਹੁੰਚਿਆ ਬਾਂਹ ਖੜੀ ਕਰੇ।
ਵੀਡੀਓ ਵੀ ਨਹੀਂ ਪਾਈ ਬਾਬਾ ਜੀ ਅੱਜ ਤੱਕ।
ਨਾ ਕੋਈ ਵੀਡੀਓ ਪਈ, ਨਾ ਕੋਈ ਪਹੁੰਚਿਆ। ਸ਼ਰੇਆਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗਾਲਾਂ ਕੱਢੀਆਂ ਸੀ ਉੱਥੇ, ਪੂਰੀ ਦੁਨੀਆ ਨੇ ਨੈੱਟ ਤੇ ਵੇਖਿਆ ਸੀ। ਪਹੁੰਚੇ, ਉਹ ਬੰਦੇ ਦਾ ਸੋਧਾ ਵੀ ਲਾਇਆ ਤੇ ਸਾਰਾ ਕੁਝ ਕੀਤਾ ਉਹਨਾਂ ਦੇ ਖਿਲਾਫ, ਪਰਚਾ ਵੀ ਕਰਾਇਆ ਤੇ ਬੰਦਾ ਸੋਧਿਆ ਵੀ, ਬਾਂਹ ਵੀ ਵੱਢੀ, ਸਾਰਾ ਕੁਝ ਤੁਸੀਂ ਵੇਖ ਸਕਦੇ, ਵੀਡੀਓ ਪਈ ਆ ਹੁਣ ਤੱਕ। ਹੋਰ ਕਈ ਥਾਵਾਂ ਤੇ ਬੇਅਦਬੀ ਹੋਈ, ਇੱਕ ਤਾਂ ਗ੍ਰੰਥੀ ਸਿੰਘ ਕੱਢਿਆ ਇੱਥੇ ਲੱਗ ਕੇ, ਤੁਸੀਂ ਨਹੀਂ ਪਹੁੰਚੇ। ਤੁਸੀਂ ਕਰ ਕੀ ਰਹੇ ਜੇ ਪੰਥ ਲਈ? ਕਿਹੜਾ ਪ੍ਰਚਾਰ ਕਰ ਰਹੇ ਜੇ ਤੁਸੀਂ? ਮੂਵੀ ਦਾ ਵਿਰੋਧ ਕਰੋ, ਭਾਵੇਂ ਸਾਡੇ ਵੱਲੋਂ ਮੂਵੀ ਨੂੰ ਕੀ ਐਕਟਰਾਂ ਨੂੰ ਵੱਢ ਦੋ, ਜਾਓ ਕਰੋ, ਸਾਨੂੰ ਕੋਈ ਮੂਵੀ ਤੱਕ ਮਤਲਬ ਨਹੀਂ। ਪਰ ਜਿਹੜੀਆਂ ਤੁਸੀਂ ਪੋਸਟਾਂ ਪਾ ਰਹੇ, ਤੁਸੀਂ ਕਹਿੰਦੇ ਬਾਬਾ ਕੁਲਵਿੰਦਰ ਸਿੰਘ ਫੋਨ ਕੱਟ ਗਿਆ, ਮੈਨੂੰ ਫੋਨ ਕੱਟਣ ਦੀ ਕੀ ਲੋੜ ਹੈ? ਫੋਨ ਕੋਈ ਨਹੀਂ ਫੋਨ ਕੱਟਦਾ ਹੁੰਦਾ, ਜੇ ਗੱਲ ਕਰਨੀ ਸਾਹਮਣੇ ਆ ਕੇ ਕਰਿਓ। ਵਿਰੋਧ ਕਰਨਾ ਹਰ ਇੱਕ ਚੀਜ਼ ਦਾ ਵਿਰੋਧ ਕਰੋ, ਜਾਤ ਪਾਤ ਦਾ ਵਿਰੋਧ ਕਰੋ, ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਬਣੇ ਪਏ ਉਹਨਾਂ ਦਾ ਵਿਰੋਧ ਕਰੋ। ਤੁਸੀਂ ਇਤਿਹਾਸਕਾਰ ਜੇ, ਤੁਸੀਂ ਢਾਡੀ ਜੇ, ਸੱਚ ਤੇ ਬੋਲਿਆ ਕਰੋ, ਨਾ ਕਿ ਜਿੱਥੇ ਤੁਹਾਨੂੰ ਫਾਇਦਾ ਉੱਥੇ ਨਾ ਬੋਲੋ, ਸੱਚ ਤੇ ਬੋਲੋ। ਕੌਮੀ ਇਨਸਾਫ ਮੋਰਚੇ ਤੇ ਢਾਈ ਸਾਲ ਦੇ ਬੈਠੇ ਇੱਕ ਵੀ ਬੰਦਾ ਬਾਂਹ ਖੜੀ ਕਰਕੇ ਕਹੋ ਕਿਸੇ ਨੇ ਦਸ ਰੁਪਏ ਦਿੱਤੇ ਹੋਣ ਇੱਥੇ। ਢਾਈ ਤਿੰਨ ਲੱਖ ਰੁਪਏ ਖਰਚਾ ਮਹੀਨੇ ਦਾ ਇੱਥੇ ਘੋੜਿਆਂ ਦਾ ਆਪ ਕਰ ਰਹੇ ਕੋਲੋਂ, ਇੱਕ ਵੀ ਬੰਦਾ ਬਾਂਹ ਖੜੀ ਕਰੇ ਵੀ ਕਿੰਨਾ ਕੈਸ਼ ਤੁਹਾਡੇ ਕੋਲ ਲੈਣੇ ਆ। ਦਿੱਲੀ ਮੋਰਚੇ 'ਚ ਰਹੇ ਅਸੀਂ, ਉੱਥੇ ਵੀ ਡਟ ਕੇ ਰਹੇ ਆ, ਪੰਥ ਦੀ ਸੇਵਾ ਕੀਤੀ ਆ। ਪੰਜਾਬ 'ਚ ਹੀ ਲੜਦੇ ਪਏ ਅਸੀਂ, ਦੋ ਬਾਟਿਆਂ ਵਾਸਤੇ ਅਸੀਂ ਲੜਦੇ ਆ, ਜਾਤ ਪਾਤ ਤੇ ਲੜਦੇ ਆ। ਬੜਿਆਂ ਦੇ ਧੌਣ 'ਚ ਕਿੱਲੇ ਨੇ, ਪਰ ਅਸੀਂ ਧੌਣ 'ਚ ਕਿੱਲਾ ਕੱਢਣ ਲਈ ਪੈਦਾ ਹੋਏ ਆ। ਸਾਨੂੰ ਖਾਲਸਾ ਪੰਥ ਨੂੰ ਕਿਸੇ ਦਾ ਡਰ ਨਹੀਂਗਾ। ਜੇ ਕੋਈ ਚਾਹੇ ਪੰਜਾਬ 'ਚ ਰਹਿ ਕੇ ਕਿਸੇ ਨੂੰ ਦਬਾਉਣਾ ਜਾਂ ਦਬਾਉਣ ਦੀ ਕੋਸ਼ਿਸ਼, ਬਿਲਕੁਲ ਨਹੀਂ। ਫਿਲਮ ਕਰਕੇ ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ। ਸਾਨੂੰ ਚੰਗੀ ਲੱਗੀ ਅਸੀਂ ਵੇਖੀ, ਅਸੀਂ ਪ੍ਰਮੋਸ਼ਨ ਕੀਤੀ। ਜਿਹਨੂੰ ਨਹੀਂ ਚੰਗੀ ਲੱਗਦੀ ਉਹ ਵਿਰੋਧ ਕਰ ਸਕਦਾ, ਉਹਦਾ ਹੱਕ ਆ। ਤੁਸੀਂ ਕਹਿੰਦੇ ਜੇ ਬਾਬਾ ਕੁਲਵਿੰਦਰ ਸਿੰਘ ਨੇ ਲੁਧਿਆਣੇ ਨਿਹੰਗ ਭੇਜੇ, ਸੱਠ ਸੱਤਰ ਨਿਹੰਗ ਸਿੰਘ ਸੀ ਉੱਥੇ ਤੇ ਦਸ ਬਾਰਾਂ ਬੰਦੇ ਉੱਥੇ ਵਿਰੋਧ ਕਰਨ ਵਾਲੇ ਸੀਗੇ। ਉਹ ਉੱਥੇ ਲੜਨ ਵਾਸਤੇ ਨਹੀਂ ਗਏ, ਉਹ ਫਿਲਮ ਵੇਖਣ ਗਏ, ਪ੍ਰਮੋਸ਼ਨ ਕੀਤੀ। ਜੇ ਉਹਨਾਂ ਲੜਨਾ ਹੁੰਦਾ ਫਿਰ ਲੜੇ ਕਿਉਂ ਨਹੀਂ? ਜੇ ਲੜਨਾ ਹੁੰਦਾ ਫਿਰ ਲੜੇ ਕਿਉਂ ਨਹੀਂ? ਕਿ ਤੁਸੀਂ ਦਸ ਬੰਦੇ ਜ਼ਿਆਦਾ ਤਕੜੇ ਸੀਗੇ ਤਾਂ ਨਹੀਂ ਲੜੇ ਹੋ, ਕਿ ਤੁਹਾਡੇ ਤੋਂ ਡਰਦੇ ਸੀਗੇ? ਸਿਰਫ ਫਿਲਮ ਪ੍ਰਮੋਸ਼ਨ ਕੀਤੀ ਉਹਨਾਂ, ਵੇਖੀ, ਲੜਨ ਵਾਸਤੇ ਨਹੀਂ ਸੀਗੇ। ਜੇ ਕੋਈ ਉਹੋ ਜਿਹੇ ਆਪਣੇ ਮਨਾਂ 'ਚ ਭੁਲੇਖੇ ਆ, ਉਹ ਜਦੋਂ ਮਰਜ਼ੀ ਆਪਾਂ ਕੱਢ ਸਕਦੇ ਆ। ਫਿਲਮ ਵਾਲੇ ਮਸਲੇ ਤੇ ਨਹੀਂ। ਸਾਨੂੰ ਚੰਗੀ ਲੱਗੀ ਅਸੀਂ ਵੇਖੀ, ਹੁਣ ਵੀ ਵੇਖਾਂਗੇ, ਹੁਣ ਵੀ ਅਸੀਂ ਪ੍ਰਮੋਸ਼ਨ ਕਰਾਂਗੇ। ਸਾਨੂੰ ਚੰਗੀ ਲੱਗਦੀ, ਤੁਹਾਨੂੰ ਨਹੀਂ ਚੰਗੀ ਲੱਗਦੀ ਤੁਸੀਂ ਵਿਰੋਧ ਕਰੋ, ਡਟ ਕੇ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਜੇ ਪਤਾ ਨਹੀਂ ਕਾਹਦੇ ਤੇ ਵੇਖ ਗਏ, ਅਸੀਂ ਵੇਖਣ ਵਾਲੇ ਨਹੀਂ। ਵੇਖਣ ਵਾਲੇ ਉਹ ਆ ਜਿਹੜੇ ਸਟੇਜਾਂ 'ਤੇ ਜਾ ਕੇ ਥੋੜੇ ਥੋੜੇ ਪੈਸੇ ਵਾਲੀ ਸੱਚ ਨਹੀਂ ਬੋਲਦੇ। ਸਵਾਲ ਤਾਂ ਹੈ, ਸੱਚ ਬੋਲੋ, ਦੱਸੋ ਵੀ ਅਸੀਂ ਦੋ ਬਾਟੇ ਕਰਾਉਂਦੇ ਆ ਪੰਜਾਬ ਦੇ ਵਿੱਚ, ਅਸੀਂ ਜਾਤ ਪਾਤ ਕਰਾਉਂਦੇ ਆ।
ਸਵਾਦ ਤਾਂ ਹੁੰਦਾ ਲੱਤਾਂ ਭਾਰ ਚੱਲਦੀਆਂ ਹੁਣ, ਉੱਥੇ ਨਹੀਂ ਭਾਰ ਚੱਲਣੀਆਂ ਕਿਸੇ ਦੇ ਲੱਤਾਂ। ਬੋਲਿਓ ਸਟੇਜ ਤੇ ਜਾ ਕੇ, ਅਸੀਂ ਬੋਲਦੇ ਹਾਂ। ਹੁਣ ਦਮਦਮਾ ਸਾਹਿਬ ਸਾਬੋ ਤਲਵੰਡੀ ਵਿਸਾਖੀ ਦਾ ਦਿਹਾੜਾ ਆ ਗਿਆ, ਉੱਥੇ ਅੱਧੀਆਂ ਸੰਪਰਦਾਂ ਵੱਲੋਂ ਦੋ ਬਾਟੇ ਚ ਅੰਮ੍ਰਿਤ ਛਕਾਇਆ ਜਾਣਾ ਹੈ। ਸਿੱਖੀ ਦੇ ਪ੍ਰਚਾਰਕੋ, ਦੋ ਬਾਟੇ ਚ ਅੰਮ੍ਰਿਤ ਛਕਾਇਆ ਜਾਣਾ, ਸਵਾਦ ਤਾਂ ਹੈ, ਉੱਥੇ ਜਾ ਕੇ ਬੋਲਿਓ, ਅਸੀਂ ਬੋਲਾਂਗੇ ਉੱਥੇ। ਹੁਣ ਵੀ ਬੋਲਦੇ ਪਏ ਆ ਵੀ ਦੋ ਬਾਟੇ ਹੁੰਦੇ ਆ, ਪਿੰਡਾਂ 'ਚ ਚਾਰ ਚਾਰ ਗੁਰਦੁਆਰੇ ਆ। ਬਾਕੀ ਹੋਰ ਤਕਲੀਫ ਲੋਕਾਂ ਨੂੰ ਬੜੀ ਹੈ ਕੈਨੇਡਾ ਅਮਰੀਕਾ ਤੱਕ, ਉੱਥੇ ਵੀ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਆ। ਕਿਤੇ ਜੱਟਾਂ ਦਾ ਗੁਰਦੁਆਰਾ, ਕਿਤੇ ਮਜ਼੍ਹਬੀ ਸਿੱਖਾਂ ਦਾ, ਕਿਤੇ ਰਮਦਾਸੀਆਂ ਦਾ, ਕਿਤੇ ਰਾਮਗੜੀਆ ਦਾ। ਕਦੀ ਤੁਸੀਂ ਉਹ ਲੜਾਈ ਲੜੀ? ਗੱਲ ਕਰਦੇ ਤੁਸੀਂ ਅੱਡ ਸਟੇਟ ਬਣਾਉਣ ਦੀ, ਖਾਲਸਾ ਰਾਜ ਕਰਨ ਦੀ, ਤੁਹਾਡੇ ਕੋਲ ਜਾਤ ਪਾਤ ਅਜੇ ਤੱਕ ਨਿਕਲੀ ਨਹੀਂ ਗਈ ਅਜੇ ਤੱਕ। ਇਸ ਕਰਕੇ ਕੋਈ ਵੀ ਪੋਸਟ ਪਾਉਣ ਤੋਂ ਪਹਿਲਾਂ ਧਿਆਨ ਨਾਲ ਬੋਲਿਆ ਕਰੋ। ਖਾਲਸਾ ਪੰਥ ਨਹੀਂ ਕਿਸੇ ਤੋਂ ਡਰਦਾ ਡੁਰਦਾ। ਤੁਸੀਂ ਸਿੰਘ ਕਿਸੇ ਦੇ ਹੋਏ, ਬਾਬੇ ਰਾਜੇ ਤੋਂ, ਕਿਸੇ ਤੋਂ, ਸਾਨੂੰ ਕੋਈ ਮਤਲਬ ਨਹੀਂ। ਫਿਲਮ ਦਾ ਕੋਈ ਮਸਲਾ ਨਹੀਂ, ਨਾ ਸਾਨੂੰ ਲੋੜ ਹੈ। ਤੁਹਾਡਾ ਦਿਲ ਕਰਦਾ ਵਿਰੋਧ ਕਰੋ, ਪਰ ਸਾਡੇ ਖਿਲਾਫ ਜੇ ਦੁਬਾਰਾ ਪੋਸਟ ਪਾਈ ਫਿਰ ਆਪਣਾ ਹਿਸਾਬ ਲਾ ਲਿਓ। ਫਿਰ ਨਾ ਕਿਉਂ ਫਿਰ ਕੱਲ ਲੋਕਾਂ ਨੂੰ ਕਹਿੰਦੇ ਫਿਰੋਗੇ ਅਸੀਂ ਆਪਸ ਚ ਲੜ ਪਏ, ਸਾਡੀ ਬੇਪਤੀ ਹੋ ਗਈ, ਸਾਡੀ ਇੱਜ਼ਤ ਲਹਿ ਗਈ। ਉਹ ਤੁਸੀਂ ਦੇਖਣਾ ਜਾਂ ਸਾਰਿਆਂ ਨੇ ਦੇਖਣਾ। ਖਾਲਸਾ ਪੰਥ ਨਹੀਂ ਡਰਦਾ। ਫਿਰ ਤੁਸੀਂ ਕਹੋ ਵੀ ਬਾਬਾ ਰਾਜਾ ਵਿੱਚ ਖੜੇਗਾ, ਉਹਦੀ ਮਰਜ਼ੀ ਆ। ਜਿਹਨੇ ਸਾਡੇ ਖਿਲਾਫ ਪੋਸਟ ਪਾਈ ਉਹ ਆਪਣਾ ਹਿਸਾਬ ਲਾ ਕੇ ਪਾਇਓ। ਹਾਂ, ਤੁਹਾਨੂੰ ਫਿਲਮ ਦਾ ਲੱਗਦਾ ਵਿਰੋਧ ਕਰੋ, ਸਾਨੂੰ ਚੰਗੀ ਲੱਗਦੀ ਅਸੀਂ ਵੇਖੀ, ਹੁਣ ਵੀ ਵੇਖਾਂਗੇ। ਅਸੀਂ ਪ੍ਰਮੋਸ਼ਨ ਕੀਤੀ, ਡਟ ਕੇ ਕੀਤੀ, ਸਾਨੂੰ ਉਹ ਚੰਗੀ ਲੱਗੀ। ਤੁਹਾਨੂੰ ਨਹੀਂ ਲੱਗਦੀ ਵਿਰੋਧ ਕਰੋ, ਪਰ ਤੁਸੀਂ ਕਿਸੇ ਦੇ ਖਿਲਾਫ ਪੋਸਟ ਨਹੀਂ ਪਾ ਸਕਦੇ। ਇਸ ਕਰਕੇ ਵਿਸਾਖੀ ਦਾ ਦਿਹਾੜਾ ਹੈ, ਉੱਥੇ ਜਾ ਕੇ ਬੋਲਿਓ ਤੁਸੀਂ ਵੀ ਦੋ ਬਾਟੇ ਹੁੰਦੇ ਅੰਮ੍ਰਿਤ ਦੇ, ਸਵਾਦ ਤਾਂ ਆਇਆ, ਪਰ ਤੁਸੀਂ ਨਹੀਂ ਬੋਲਣਾ। ਹੋਰ ਪੰਜਾਬ ਦੇ ਲੋਕ ਬੜੀਆਂ ਪੋਸਟਾਂ ਪਾ ਰਹੇ ਆ, ਹੋਰ ਬੜੇ ਫੋਨ ਕਰ ਰਹੇ ਆ। ਦੇਖੋ, ਅਸੀਂ ਖਾਲਸਾ ਪੰਥਾਂ ਡਟ ਕੇ ਖੜੇ ਆ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੋਤੇ ਆ, ਨਾ ਅਸੀਂ ਕਿਸੇ ਹੋਰ ਦੇ ਪੋਤੇ ਆ। ਸੱਚ ਤੇ ਪਹਿਰਾ ਦੇਣਾ, ਸੱਚ ਤੇ ਬੋਲਣਾ, ਪੰਥ ਦੇ ਕੰਮਾਂ 'ਚ ਜਾਵਾਂਗੇ, ਡਟ ਕੇ ਜਾਵਾਂਗੇ, ਜਿਹਦੇ ਲੱਤਾਂ 'ਚ ਜਾਨ ਸਾਨੂੰ ਕੋਈ ਰੋਕ ਕੇ ਦਿਖਾ ਦੇਵੇ। ਇਸ ਕਰਕੇ ਦੁਬਾਰਾ ਪੋਸਟ ਨਹੀਂ ਪਾਉਣ ਦੀ ਲੋੜ। ਮੈਨੂੰ ਦੱਸ ਦਿਓ, ਮੈਂ ਤੁਹਾਡੇ ਘਰ ਆਵਾਂਗਾ। ਵਿਚਾਰ ਕਰੋ, ਬਹਿ ਕੇ ਕਰਿਓ, ਨਾਲ ਦੋ ਬਾਟੇ ਵਾਲਿਆਂ ਨੂੰ ਵੀ ਸੱਦ ਲਿਓ, ਕਿਉਂਕਿ ਤੁਸੀਂ ਉਹਨਾਂ ਦੇ ਬੜੇ ਹਮਾਇਤੀ ਜੇ, ਉਹਨਾਂ ਦੀ ਸਟੇਜਾਂ 'ਤੇ ਤੁਸੀਂ ਬੋਲਣਾ ਜਾ ਕੇ। ਇਸ ਕਰਕੇ ਸਮੁੱਚੀ ਸੰਗਤ ਨੂੰ, ਸਾਨੂੰ ਚੰਗੀ ਲੱਗੀ ਅਸੀਂ ਫਿਲਮ ਵੇਖੀ, ਸਾਨੂੰ ਕੋਈ ਇਤਰਾਜ਼ ਨਹੀਂ। ਵਿਰੋਧ ਕਰਨਾ ਸਾਰਿਆਂ ਦਾ ਕਰੋ, ਮਸਤਾਨੇ ਫਿਲਮ ਦਾ ਵੀ ਕਰਨਾ ਚਾਹੀਦਾ ਸੀ, ਹੋਰ ਬੜੀਆ ਫਿਲਮ ਆਈ ਆ ਉਹਦਾ ਵੀ ਕਰਨਾ ਚਾਹੀਦਾ ਸੀਗਾ, ਇਹਦਾ ਵਿਰੋਧ ਕਿਉਂ ਕੀਤਾ ਤੁਸੀਂ? ਇਸ ਕਰਕੇ ਨਹੀਂ ਚੰਗੀ ਲੱਗਦੀ ਕਰੋ, ਪਰ ਸਾਨੂੰ ਚੰਗੀ ਲੱਗੀ ਅਸੀਂ ਦੇਖੀ। ਅਸੀਂ ਲੋਕਾਂ ਨੂੰ ਕਹਿੰਦੇ ਸਾਨੂੰ ਚੰਗੀ ਲੱਗੀ ਅਸੀਂ ਵੇਖੀ, ਜਿਹਨੂੰ ਦਿਲ ਕਰਦਾ ਵੇਖੋ। ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।